ਝੋਨੇ ਦੀ ਫਸਲ ਵਿੱਚ ਬਿਜਾਈ ਵਕਤ ਆਪਾਂ ਤਿੰਨ ਚਾਰ ਖਾਦਾਂ ਵਰਤਦੇ ਹਾਂ, ਜਿਵੇਂ ਫਾਸਫੋਰਸ ਵਾਲੀ ਖਾਦ ਹੈ, ਪੋਟਾਸ਼ ਹੈ ਜਾਂ ਜਿੰਕ ਹੈ। ਉਸ ਵਕਤ ਝੋਨੇ ਦੇ ਵਿੱਚ ਆਪਾਂ ਕੱਖਾਂ ਵਾਲੀ ਦਵਾਈ ਵੀ ਪਾਉਣੀ ਹੁੰਦੀ ਹੈ, ਯੂਰੀਆ ਵੀ ਪਾਉਣੀ ਹੁੰਦੀ ਹੈ। ਇਸੇ ਤਰ੍ਹਾਂ ਇਹ ਖਾਦਾਂ ਵੀ ਆਪਾਂ ਨੂੰ ਵਰਤਣੀਆਂ ਪੈਂਦੀਆਂ ਨੇ। ਕਿਸਾਨ ਸੋਚਦੇ ਨੇ ਵੀ ਵਾਰ-ਵਾਰ ਖੇਤ ਵਿੱਚ ਵੜਨ ਦੇ ਨਾਲੋਂ ਜਿਹੜੀਆਂ ਖਾਦਾਂ ਇਕੱਠੀਆਂ ਰਲਾ ਕੇ ਪਾ ਦਿੱਤੀਆਂ ਜਾਣ। ਹੁਣ ਕੁਝ ਖਾਦਾਂ ਤਾਂ ਆਪਸ ਵਿੱਚ ਹੀ ਰਲ ਜਾਂਦੀਆਂ ਨੇ, ਉਹਨਾਂ ਨੂੰ ਆਪਸ ਵਿੱਚ ਰਲਾ ਕੇ ਆਪਾਂ ਖੇਤ ਦੇ ਵਿੱਚ ਛਿੱਟਾ ਮਾਰ ਸਕਦੇ ਹਾਂ, ਪਰ ਕੁਝ ਪਰ ਕੁਝ ਖਾਦਾਂ ਅਜਿਹੀਆਂ ਨੇ ਜਿਹੜੀਆਂ ਰਲਾ ਕੇ ਪਾਈਆਂ ਨਹੀਂ ਜਾ ਸਕਦੀਆਂ। ਝੋਨੇ ਦੇ ਵਿੱਚ ਕਿਸਾਨ ਫਾਸਫੋਰਸ ਦੇ ਵਾਸਤੇ D A P ਜਾਂ ਫਿਰ ਸੁਪਰ ਖਾਦ ਦੀ ਵਰਤੋਂ ਕਰਦੇ ਨੇ। ਝੋਨੇ 'ਚ ਕਿਸਾਨਾਂ ਨੂੰ ਆਪਾਂ ਨੂੰ ਪਤਾ ਵੀ ਜਿੰਕ ਖਾਦ ਵੀ ਵਰਤਣੀ ਪੈਂਦੀ ਹੈ। ਹੁਣ ਬਹੁਤ ਸਾਰੇ ਕਿਸਾਨਾਂ ਦਾ ਇਹ ਸਵਾਲ ਹੈ ਕਿ ਕੀ D A P ਅਤੇ ਜਿੰਕ ਰਲਾ ਕੇ ਆਪਾਂ ਪਾ ਸਕਦੇ ਹਾਂ ਜਾਂ ਨਹੀਂ ਪਾ ਸਕਦੇ? ਬਹੁਤ ਸਾਰੇ ਯੂਟਿਊਬਰ ਵੀਰ ਇਹ ਕਹਿੰਦੇ ਨੇ ਵੀ D A P ਦੇ ਨਾਲ ਜਿੰਕ ਰਲਾ ਕੇ ਪਾਉਣ ਨਾਲ ਜਿਹੜੀ ਜਿੰਕ ਪੱਥਰ ਬਣ ਜਾਂਦੀ ਹੈ ਅਤੇ ਖੇਤ ਦੇ ਵਿੱਚ ਵਰਤੋਂ ਯੋਗ ਨਹੀਂ ਰਹਿੰਦੀ। ਇਸ ਲਈ ਜਿੰਕ ਅਤੇ ਫਾਸਫੋਰਸ ਵਾਲੀ ਜਿਹੜੀ ਖਾਦ ਉਹਨੂੰ ਰਲਾ ਕੇ ਨਹੀਂ ਪਾਉਣਾ ਚਾਹੀਦਾ, ਸਗੋਂ ਝੋਨਾ ਲਾਉਣ ਤੋਂ ਬਾਅਦ ਆ ਜਿਹੜਾ ਜਿੰਕ ਦਸ ਪੰਦਰਾਂ ਦਿਨ ਬਾਅਦ ਹੀ ਪਾਉਣਾ ਚਾਹੀਦਾ। ਪਰ ਇਹਦੇ ਬਾਰੇ ਸੱਚ ਕੀ ਹੈ, ਮਾਹਰ ਇਹਦੇ ਬਾਰੇ ਕੀ ਕਹਿੰਦੇ ਨੇ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਰੀ ਗੱਲ ਸਾਂਝੀ ਕਰਾਂਗੇ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਜੇਕਰ ਚੈਨਲ ਦੇ ਉੱਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਜ਼ਰੂਰ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਖੇਤੀ ਸੰਬੰਧੀ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਦੋਵੇਂ ਤੱਤ ਫਾਸਫੋਰਸ ਅਤੇ ਜਿੰਕ ਆਪਸ ਵਿੱਚ ਰਲਾ ਕੇ ਮਿੱਟੀ ਵਿੱਚ ਪਾ ਸਕਦੇ ਹਾਂ ਜਾਂ ਨਹੀਂ ਪਾ ਸਕਦੇ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵੱਲੋਂ ਝੋਨੇ ਦੀ ਫਸਲ ਵਿੱਚ ਫਾਸਫੋਰਸ ਤੱਤ ਪਾਉਣ ਦੀ ਜਿਹੜੀ ਜ਼ਰੂਰਤ ਹੈ ਸਿਰਫ ਮਿੱਟੀ ਪਰਖ ਦੇ ਆਧਾਰ 'ਤੇ ਹੈ। ਜੇ ਮਿੱਟੀ ਪਰਖ ਦੇ ਆਧਾਰ 'ਤੇ ਫਾਸਫੋਰਸ ਤੱਤ ਦੀ ਘਾਟ ਹੈ ਤਾਂ ਫਾਸਫੋਰਸ ਤੱਤ ਵਾਲੀ ਖਾਦ ਵਰਤੀ ਜਾਵੇ, ਜੇਕਰ ਨਹੀਂ ਘਾਟ ਤਾਂ ਨਾ ਵਰਤੀ ਜਾਵੇ। ਜੇ ਕਣਕ ਨੂੰ ਆਪਾਂ ਪੂਰੀ ਫਾਸਫੋਰਸ ਖਾਦ ਪਾਈ ਹੈ ਤਾਂ ਵੀ ਝੋਨੇ ਨੂੰ ਫਾਸਫੋਰਸ ਤੱਤ ਵਾਲੀ ਖਾਦ ਪਾਉਣ ਦੀ ਕੋਈ ਜ਼ਰੂਰਤ ਨਹੀਂ। ਪਰ ਬਹੁਤ ਸਾਰੇ ਜ਼ਿਮੀਂਦਾਰ ਕਣਕ ਨੂੰ ਵੀ ਜ਼ਰੂਰਤ ਨਾਲੋਂ ਜ਼ਿਆਦਾ D A P ਪਾਉਂਦੇ ਨੇ ਅਤੇ ਝੋਨੇ ਦੇ ਵਿੱਚ ਵੀ D A P ਜਾਂ ਸੁਪਰ ਖਾਦ ਦੀ ਵਰਤੋਂ ਕਰਦੇ ਨੇ।
ਹੁਣ ਰਿਸਰਚ ਇਹ ਕਹਿੰਦੀ ਆ ਵੀ ਜੇ ਮਿੱਟੀ ਦੇ ਵਿੱਚ ਫਾਸਫੋਰਸ ਤੱਤ ਜ਼ਰੂਰਤ ਨਾਲੋਂ ਜ਼ਿਆਦਾ, ਤਾਂ ਜਿੰਕ ਤੱਤ ਦੀ ਉਪਲਬਧਤਾ ਘੱਟ ਜਾਂਦੀ ਹੈ। ਭਾਵੇਂ ਜਿੰਕ ਤੱਤ ਆ ਜਿਹੜਾ ਮਿੱਟੀ ਦੇ ਵਿੱਚ ਜ਼ਰੂਰੀ ਮਾਤਰਾ 'ਚ ਹੋਵੇ, ਤਾਂ ਵੀ ਉਹ ਬੂਟੇ ਨੂੰ ਪੂਰੀ ਮਾਤਰਾ 'ਚ ਨਹੀਂ ਮਿਲਦਾ, ਕਿਉਂਕਿ ਜ਼ਿਆਦਾ ਮਾਤਰਾ ਫਾਸਫੋਰਸ ਦੀ ਜਿੰਕ ਤੱਤ ਨੂੰ ਘੁਲਣਸ਼ੀਲ ਫੋਰਮ ਦੇ ਵਿੱਚੋਂ ਨਾ ਘੁਲਣਸ਼ੀਲ ਫੋਰਮ ਦੇ ਵਿੱਚ ਬਦਲ ਦਿੰਦੀ ਹੈ। ਇਸ ਕਰਕੇ ਫਸਲ ਦੇ ਵਿੱਚ ਜਿੰਕ ਤੱਤ ਦੀ ਘਾਟ ਆ ਜਾਂਦੀ ਹੈ, ਭਾਵੇਂ ਖੇਤ ਦੇ ਵਿੱਚ ਆਪਣੇ ਜਿੰਕ ਵਾਧੂ ਮਾਤਰਾ ਦੇ ਵਿੱਚ ਵੀ ਹੋਵੇ। ਆਹ ਇੱਕ ਰਿਸਰਚ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿਹਦੇ ਵਿੱਚ ਸਾਫ਼-ਸਾਫ਼ ਲਿਖਿਆ ਕਿ ਮਿੱਟੀ ਦੇ ਵਿੱਚ ਵਾਧੂ ਮਾਤਰਾ ਦੇ ਵਿੱਚ ਫਾਸਫੋਰਸ ਤੱਤ ਮਿੱਟੀ ਵਿੱਚ ਜਿੰਕ ਦੀ ਕਮੀ ਪੈਦਾ ਕਰ ਦਿੰਦਾ, ਕਿਉਂਕਿ ਮਿੱਟੀ ਦੇ ਵਿੱਚ ਜ਼ਿਆਦਾ ਫਾਸਫੋਰਸ ਤੱਤ ਜਿੰਕ ਦੀ ਜਿਹੜੀ ਡੈਫੀਸ਼ੈਂਸੀ ਪੈਦਾ ਹੁੰਦੀ ਹੈ। ਕਿਉਂ? ਕਿਉਂਕਿ ਜਿੰਕ ਆ ਜਿਹੜਾ ਨਾ ਘੋਲਣਯੋਗ ਹਾਲਤ ਵਿੱਚ ਹੋ ਜਾਂਦਾ, ਇਸ ਕਰਕੇ ਜਿਹੜਾ ਬੂਟੇ ਨੂੰ ਪੂਰੀ ਮਾਤਰਾ 'ਚ ਨਹੀਂ ਮਿਲਦਾ। ਇਸ ਕਰਕੇ ਜ਼ਮੀਨ ਦੇ ਵਿੱਚ ਜਿੰਕ ਤੱਤ ਹੋਣ ਦੇ ਬਾਵਜੂਦ ਵੀ ਬੂਟੇ ਨੂੰ ਜਿੰਕ ਤੱਤ ਦੀ ਘਾਟ ਮਹਿਸੂਸ ਹੁੰਦੀ ਹੈ। ਭਾਵੇਂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵੱਲੋਂ ਝੋਨੇ ਦੀ ਖੇਤੀ ਦੇ ਵਿੱਚ ਸਤਾਈ ਕਿਲੋ ਡੀ ਏ ਪੀ ਜਾਂ ਪਝੱਤਰ ਕਿਲੋ ਸੁਪਰ ਖਾਦ ਦੀ ਸਿਫਾਰਸ਼ ਕੀਤੀ ਹੈ ਅਤੇ ਨਾਲ ਹੀ ਜਿੰਕ ਤੱਤ ਦੀ ਸਿਫਾਰਸ਼ ਵੀ ਕੀਤੀ ਹੈ, ਪਰ ਆਪਾਂ ਇਸ ਗੱਲ ਨੂੰ ਵੀ ਅੱਖੋਂ ਪਰੋਖੇ ਨਹੀਂ ਕਰ ਸਕਦੇ ਕਿ ਜ਼ਿਆਦਾ ਮਾਤਰਾ ਦੇ ਵਿੱਚ ਮਿੱਟੀ ਦੇ ਵਿੱਚ ਜਿਹੜਾ ਫਾਸਫੋਰਸ ਤੱਤ ਹੈ ਜਿੰਕ ਦੀ ਉਪਲਬਧਤਾ ਨੂੰ ਘਟਾ ਦਿੰਦਾ। ਪਰ ਯੂਨੀਵਰਸਿਟੀ ਨਾਲ ਦੀ ਨਾਲ ਇਹ ਵੀ ਕਹਿੰਦੀ ਹੈ ਵੀ ਜੇਕਰ ਕਣਕ ਦੀ ਫਸਲ ਦੇ ਵਿੱਚ ਪੂਰੀ ਮਾਤਰਾ 'ਚ ਫਾਸਫੋਰਸ ਵਾਲੀ ਖਾਦ ਪਾਈ ਹੈ, ਤਾਂ ਝੋਨੇ ਦੀ ਫਸਲ ਦੇ ਵਿੱਚ ਫਾਸਫੋਰਸ ਵਾਲੀ ਖਾਦ ਪਾਉਣ ਦੀ ਕੋਈ ਲੋੜ ਨਹੀਂ। ਪਰ ਜ਼ਿਮੀਂਦਾਰ ਝੋਨੇ ਦੀ ਫਸਲ ਦੇ ਵਿੱਚ ਵੀ ਸੁਪਰ ਜਾਂ ਡੀ ਏ ਪੀ ਖਾਦ ਦੀ ਵਰਤੋਂ ਕਰਦੇ ਨੇ। ਇਸ ਕਰਕੇ ਇਹ ਫਿਰ ਜ਼ਰੂਰੀ ਹੋ ਜਾਂਦਾ ਵੀ ਆਪਣੇ ਖੇਤ ਦੇ ਵਿੱਚ ਫਾਸਫੋਰਸ ਤੱਤ ਜੇ ਜ਼ਰੂਰਤ ਨਾਲੋਂ ਜ਼ਿਆਦਾ ਹੋ ਗਿਆ ਤਾਂ ਫਿਰ ਪ੍ਰੋਬਲਮ ਖੜ੍ਹੀ ਹੋ ਜੂ, ਕਿਉਂਕਿ ਆਪਾਂ ਨੂੰ ਇਹ ਨਹੀਂ ਪਤਾ ਵੀ ਆਪਣੇ ਖੇਤ ਦੇ ਵਿੱਚ ਫਾਸਫੋਰਸ ਤੱਤ ਕਿੰਨੀ ਮਾਤਰਾ 'ਚ ਆ। ਜਦੋਂ ਆਪਾਂ ਕੱਦੂ ਵੇਲੇ ਖੇਤ ਦੇ ਵਿੱਚ ਡੀ ਏ ਪੀ ਖਾਦ ਪਾ ਦਿੱਤੀ ਅਤੇ ਨਾਲ ਹੀ ਜਿੰਕ ਵੀ ਪਾ ਦਿੱਤੀ, ਤਾਂ ਖੇਤ ਦੇ ਵਿੱਚ ਫਾਸਫੋਰਸ ਜਿਹੜੀ ਖਾਦ ਦੀ ਮਾਤਰਾ ਜ਼ਿਆਦਾ ਹੋ ਜਾਣੀ ਹੈ ਅਤੇ ਜਿੰਕ ਦੀ ਘਾਟ ਫਿਰ ਬੂਟਿਆਂ 'ਤੇ ਆਵੇਗੀ ਆਵੇਗੀ, ਭਾਵੇਂ ਆਪਾਂ ਜਿੰਕ ਪਾ ਵੀ ਦਿੱਤਾ ਹੋਵੇ। ਬਹੁਤ ਸਾਰੇ ਕਿਸਾਨਾਂ ਦੀ ਇਹ ਆਮ ਸ਼ਿਕਾਇਤ ਆ ਕਿ ਖੇਤ ਦੇ ਵਿੱਚ ਜਿੰਕ ਪਾਉਣ ਦੇ ਬਾਵਜੂਦ ਵੀ ਜਿੰਕ ਦੀ ਘਾਟ ਦਿਖਾਈ ਦੇ ਰਹੀ ਆ। ਇਸ ਦਾ ਮੇਨ ਕਾਰਨ ਇਹ ਹੀ ਹੁੰਦਾ ਕਿ ਆਪਾਂ ਖੇਤ ਦੇ ਵਿੱਚ ਫਾਸਫੋਰਸ ਤੱਤ ਲੋੜ ਨਾਲੋਂ ਵੱਧ ਪਾ ਦਿੰਦੇ ਹਾਂ, ਕਿਉਂਕਿ ਝੋਨੇ ਦੀ ਫਸਲ ਦੇ ਵਿੱਚ ਜ਼ਿਆਦਾ ਫਾਸਫੋਰਸ ਤੱਤ ਦੀ ਉਨੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਕਣਕ ਦੇ ਵਿੱਚ ਆਪਾਂ ਫਾਸਫੋਰਸ ਤੱਤ ਕਾਫੀ ਮਾਤਰਾ 'ਚ ਪਾਇਆ ਹੁੰਦਾ। ਹੁਣ ਇਸੇ ਕਰਕੇ ਜਿੰਕ ਤੱਤ ਦੀ ਉਪਲਬਧਤਾ ਘੱਟ ਜਾਂਦੀ ਹੈ, ਇਸੇ ਕਰਕੇ ਖੇਤ ਦੇ ਵਿੱਚ ਜਿੰਕ ਦੀ ਕਮੀ ਦਿਖਾਈ ਦਿੰਦੀ ਹੈ। ਹੁਣ ਆਪਾਂ ਨੇ ਕੀ ਕਰਨਾ, ਜੇ ਖੇਤ ਦੇ ਵਿੱਚ ਕਣਕ ਦੀ ਫਸਲ ਨੂੰ ਪੂਰੀ ਮਾਤਰਾ 'ਚ ਡੀ ਏ ਪੀ ਖਾਦ ਵਰਤੀ ਗਈ ਸੀ ਤਾਂ ਝੋਨੇ ਦੇ ਵਿੱਚ ਨਾ ਪਾਈਏ, ਜਾਂ ਫਿਰ ਮਿੱਟੀ ਟੈਸਟ ਕਰਾ ਲਈ ਜਾਵੇ। ਜੇਕਰ ਜ਼ਰੂਰਤ ਹੋਵੇ ਤਾਂ ਫਿਰ ਆਪਾਂ ਜਿਹੜੀ ਫਾਸਫੋਰਸ ਤੱਤ ਵਾਲੀ ਖਾਦ ਆ ਵਰਤੀਏ। ਪਰ ਜੇ ਆਪਾਂ ਝੋਨੇ ਦੀ ਫਸਲ ਨੂੰ ਫਾਸਫੋਰਸ ਵਾਲੀ ਖਾਦ ਪਾਉਣੀ ਹੋਈ ਪਾਉਣੀ ਆ, ਆਪਾਂ ਨਹੀਂ ਸਾਰਦੇ, ਤਾਂ ਫਿਰ ਜਿੰਕ ਤੱਤ ਦੇ ਨਾਲ ਨਾ ਵਰਤੀ ਜਾਵੇ।
ਕਿਉਂਕਿ ਫਿਰ ਤਾਂ ਦੋਵੇਂ ਪਾਸੇ ਨੁਕਸਾਨ ਹੀ ਨੁਕਸਾਨ ਹੈ, ਪੈਸੇ ਦਾ ਵੀ ਨੁਕਸਾਨ ਹੋਣਾ, ਫਸਲ ਦਾ ਵੀ ਨੁਕਸਾਨ ਅਲੱਗ ਤੋਂ ਹੋਊਗਾ। ਇਸ ਲਈ ਜੇਕਰ ਝੋਨੇ ਦੀ ਫਸਲ ਦੇ ਵਿੱਚ ਫਾਸਫੋਰਸ ਤੱਤ ਵਾਲੀ ਖਾਦ ਆਪਾਂ ਪਾਉਣੀ ਹੈ ਤਾਂ ਫਿਰ ਜਿੰਕ ਦੀ ਜਿਹੜੀ ਖਾਦ ਹੈ ਉਹਨੂੰ ਆਪਾਂ ਲੇਟ ਕਰ ਦਿਓ, ਪੰਦਰਾਂ ਵੀਹ ਦਿਨ ਬਾਅਦ ਪਾ ਦਿਓ, ਕਿਉਂਕਿ ਉਸ ਵੇਲੇ ਤੱਕ ਜ਼ਮੀਨ ਦੇ ਵਿੱਚੋਂ ਬੂਟਾ ਕੁਝ ਹੱਦ ਤੱਕ ਫਾਸਫੋਰਸ ਖਾਦ ਵਰਤ ਚੁੱਕਾ ਹੁੰਦਾ ਅਤੇ ਜਿਹੜਾ ਫਾਸਫੋਰਸ ਦਾ ਲੈਵਲ ਆ ਉਹ ਠੀਕ ਹਾਲਤ 'ਚ ਆ ਚੁੱਕਾ ਹੁੰਦਾ। ਅਤੇ ਜਿਹੜੀ ਜਿੰਕ ਖਾਦ ਆਪਾਂ ਫਿਰ ਪਾਉਂਦੇ ਹਾਂ, ਬੂਟਾ ਉਹਨੂੰ ਪੂਰੀ ਮਾਤਰਾ 'ਚ ਲੈ ਲਊਗਾ, ਜਿੰਕ ਦੀ ਘਾਟ ਫਿਰ ਆਪਾਂ ਨੂੰ ਖੇਤ 'ਚ ਦਿਖਾਈ ਨਹੀਂ ਦਿੰਦੀ। ਥੋੜ੍ਹੀ ਮਾਤਰਾ ਦੇ ਵਿੱਚ ਪਾਈ ਹੋਈ ਜਿੰਕ ਵੀ ਫਿਰ ਪੂਰਾ ਕੰਮ ਕਰੂਗੀ, ਪਰ ਜੇਕਰ ਆਪਾਂ ਦੋਵੇਂ ਇਕੱਠੀਆਂ ਪਾ ਦੇਵਾਂਗੇ ਤਾਂ ਫਿਰ ਜਿੰਕ ਦਾ ਬਹੁਤ ਘੱਟ ਹਿੱਸਾ ਵਰਤੋਂ ਯੋਗ ਰਹਿ ਜਾਂਦਾ, ਜਿਸ ਨਾਲ ਖੇਤ ਦੇ ਵਿੱਚ ਆਪਾਂ ਨੂੰ ਜਿੰਕ ਦੀ ਕਮੀ ਦਿਖਾਈ ਦਿੰਦੀ ਹੈ। ਜਿੰਕ ਦੀ ਘਾਟ ਆਪਾਂ ਨੂੰ ਇਸੇ ਕਰਕੇ ਦਿਖਾਈ ਦਿੰਦੀ ਹੈ। ਬਹੁਤ ਸਾਰੇ ਕਿਸਾਨਾਂ ਦਾ ਇਹ ਆਪਣਾ ਤਜਰਬਾ ਵੀ ਹੈ ਵੀ ਕੁਝ ਦਿਨ ਜੇਕਰ ਰੁਕ ਕੇ ਝੋਨੇ ਦੇ ਵਿੱਚ ਜਿੰਕ ਪਾਉਂਦੇ ਨੇ ਤਾਂ ਉਹਦੇ ਰਿਜ਼ਲਟ ਬਿਲਕੁਲ ਵੱਖਰੇ ਮਿਲਦੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇਹ ਗੱਲ ਯੂਨੀਵਰਸਿਟੀ ਵੀ ਦੱਸਦੀ ਹੈ ਕਿ ਵੱਧ ਮਾਤਰਾ ਦੇ ਵਿੱਚ ਫਾਸਫੋਰਸ ਤੱਤ ਖੇਤ ਵਿੱਚ ਪਾਉਣ ਨਾਲ ਜਿੰਕ ਤੱਤ ਦੀ ਉਪਲਬਧਤਾ ਘਟਦੀ ਹੈ, ਬੂਟਿਆਂ ਦੇ ਵਿੱਚ ਜਿੰਕ ਤੱਤ ਦੀ ਕਮੀ ਮਹਿਸੂਸ ਹੋਣ ਲੱਗਦੀ ਹੈ। ਪਰ ਯੂਨੀਵਰਸਿਟੀ ਵੱਲੋਂ ਜਿਹੜੀ ਸਾਉਣੀ ਦੀਆਂ ਸਿਫਾਰਸ਼ਾਂ ਬੁੱਕ ਆਉਂਦੀ ਹੈ, ਉਹਦੇ ਵਿੱਚ ਆਪਣੀਆਂ ਸਿਫਾਰਸ਼ਾਂ 'ਚ ਇਹ ਗੱਲ ਦਰਜ ਨਹੀਂ ਕੀਤੀ, ਇਸ ਲਈ ਬਹੁਤ ਸਾਰੇ ਕਿਸਾਨਾਂ ਨੂੰ ਇਹਦੇ ਬਾਰੇ ਪਤਾ ਨਹੀਂ ਚੱਲਦਾ। ਇਹ ਯੂਨੀਵਰਸਿਟੀ ਨੂੰ ਜ਼ਰੂਰ ਦਰਜ ਕਰਨੀ ਚਾਹੀਦੀ ਤਾਂ ਕਿ ਇਹ ਭੰਬਲ ਭੂਸਾ ਰਹਿੰਦਾ ਹੀ ਨਾ। ਸੋ ਦੋਸਤੋ, ਇਹ ਜ਼ਰੂਰੀ ਹੈ ਕਿ ਦੋਵੇਂ ਤੱਤ ਝੋਨੇ ਦੀ ਫਸਲ ਨੂੰ ਜ਼ਰੂਰੀ ਨੇ, ਪਰ ਸਹੀ ਸਮੇਂ 'ਤੇ ਪਾਏ ਹੋਏ ਤੱਤ ਨੇ ਜਿਹੜੇ, ਉਹਨਾਂ ਤੋਂ ਪੂਰਾ ਕੰਮ ਲਿਆ ਜਾ ਸਕਦਾ। ਜ਼ਰੂਰਤ ਤੋਂ ਜ਼ਿਆਦਾ ਖਾਦਾਂ ਨਾਲ ਵੀ ਨੁਕਸਾਨ ਹੋ ਜਾਂਦਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।